ਹੈਲੋ ਫਰੈਂਡ, ਹਾਂਜੀ, ਆਪ ਦਾ ਐਗਜ਼ਾਮ victory ਵਿੱਚ ਸਵਾਗਤ ਹੈ। ਅੱਜ ਅਸੀਂ ਲਾਈਵ ਹੋਇਆਂਗੇ। ਪਹਿਲਾਂ ਹੋਈ ਸੀਗੀ ਲਾਈਵ, ਉਹਦੇ ਕੀ ਕਹਿੰਦੇ ਹੁੰਦੇ ਆ, ਕੁਝ ਪ੍ਰੋਬਲਮ ਆ ਗਈਆਂ, ਟੈਕਨੀਕਲ ਕੋਈ ਪ੍ਰੋਬਲਮ ਆਉਣ ਦੀ ਵਜ੍ਹਾ ਕਰਕੇ ਵੀਡੀਓ ਰੁਕ ਗਈ। ਦੁਬਾਰਾ ਫੇਰ ਸਟਾਰਟ ਕੀਤੀ ਹੈਗੀ। ਮੈਂ ਸੋਚਿਆ ਵੀ ਹੁਣ ਆਪਾਂ ਲਾਈਵ ਜਿਹੜੀ ਹੈਗੀ ਵੀਡੀਓ ਉਹ ਲਾਇਆ ਕਰੀਏ ਤੇ ਤੁਸੀਂ ਵੱਧ ਤੋਂ ਵੱਧ ਜੁੜਿਆ ਕਰੋ ਲਾਈਵ ਤੇ ਆਪਾਂ ਲਾਈਵ ਪੜ੍ਹਾਇਆ ਕਰਾਂਗੇ। ਨਾਲ ਥੋੜ੍ਹੇ ਜਿਹੜੇ ਕੋਈ ਗੱਲਬਾਤ ਹੁੰਦੀ ਹੈਗੀ, ਉਹ ਆਪਾਂ ਲਾਸਟ 'ਤੇ ਆਪਾਂ ਮੈਸੇਜ ਨੇ ਜਿਹੜੇ ਤੁਹਾਡੇ ਰੀਡ ਕਰ ਲਿਆ ਕਰਾਂਗੇ। ਜਿਹੜੀ ਕੋਈ ਪੁੱਛਣਾ ਦੱਸਣਾ ਹੁੰਦਾ ਗਾ, ਉਹ ਗੱਲ ਜਿਹੜੀ ਹੈਗੀ ਪੁੱਛੀ ਦੱਸੀ ਜਾਂਦੀ ਹੈਗੀ। ਆਪਾਂ ਪੜ੍ਹਾਂਗੇ ਈਸ਼ਵਰ ਚੰਦਰ ਨੰਦਾ ਬਾਰੇ, ਜਿਹਦਾ ਜਨਮ 30 ਸਤੰਬਰ 1892 ਦੇ ਵਿੱਚ, 3 ਸਤੰਬਰ 1965 ਦੇ ਵਿੱਚ ਉਹਨਾਂ ਦੀ ਜਿਹੜੀ ਸੀਗੀ ਮੌਤ ਹੋ ਗਈ ਸੀਗੀ। ਤੇ ਜਨਮ ਜਿਹੜਾ ਸੀ ਤੇ 30 ਸਤੰਬਰ 1892 ਦੇ ਵਿੱਚ ਹੋਇਆ ਸੀਗਾ। ਤੇ ਈਸ਼ਵਰ ਚੰਦਰ ਨੰਦਾ ਨੂੰ ਆਧੁਨਿਕ ਪੰਜਾਬੀ ਰੰਗਮੰਚੀ ਨਾਟਕ ਦਾ ਕੀ ਹੈਗਾ, ਮੋਢੀ ਨਾਟਕਕਾਰ ਕਿਹਾ ਜਾਂਦਾ ਗਾ। ਸਭ ਤੋਂ ਪਹਿਲਾਂ ਜਿਹੜੇ ਨਾਟਕ ਲਿਖੇ ਸੀਗੇ, ਉਹ ਈਸ਼ਵਰ ਚੰਦਰ ਨੰਦਾ ਨੇ ਹੀ ਲਿਖੇ ਸੀਗੇ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਨੋਰਾ ਰਿਚਰਡ ਬਾਰੇ। ਨੋਰਾ ਰਿਚਰਡ ਨਾਂ ਦੀ ਇੱਕ ਔਰਤ ਨੇ ਪੰਜਾਬੀ ਅੰਦਰ 1911 ਦੇ ਵਿੱਚ ਸਭ ਤੋਂ ਪਹਿਲਾਂ ਕੀ ਕੀਤਾ ਸੀਗਾ? ਇੱਕ ਰੰਗਮੰਚ ਸਭਾ ਸਰਸਵਤੀ ਸਟੇਜ ਸੁਸਾਇਟੀ ਸਥਾਪਿਤ ਕੀਤੀ ਸੀਗੀ। ਕੀ ਨਾਮ ਸੀਗਾ? 1911 ਦੇ ਵਿੱਚ ਨਾਮ ਕੀ ਸੀ? ਸਰਸਵਤੀ ਸਟੇਜ ਸੁਸਾਇਟੀ ਸਥਾਪਿਤ ਕੀਤੀ ਸੀਗੀ। ਤੇ ਨੋਰਾ ਰਿਚਰਡ ਪੰਜਾਬੀ ਨਾਟਕ ਦੀ ਨੱਕੜ ਦਾਦੀ ਵੀ ਉਹਨੂੰ ਕਿਹਾ ਜਾਂਦਾ ਗਾ। ਨੋਰਾ ਰਿਚਰਡ ਨੂੰ ਪੰਜਾਬੀ ਨਾਟਕ ਦੀ ਕੀ ਕਿਹਾ ਜਾਂਦਾ ਗਾ? ਨੱਕੜ ਦਾਦੀ ਵੀ ਕਿਹਾ ਜਾਂਦਾ ਗਾ। ਇੱਕ ਜਣਾ ਲਾਈਵ ਆ ਜਾਂਦਾ ਗਾ, ਫੇਰ ਚਲੇ ਜਾਂਦਾ ਗਾ। ਪਤਾ ਨਹੀਂ ਉਹਨੂੰ ਇੰਟਰਸਟ ਨਹੀਂ ਬਣ ਰਿਹਾ ਉਹਦਾ, ਪਤਾ ਨਹੀਂ ਕੀ ਉਹਨੂੰ ਵਧੀਆ ਨਹੀਂ ਲੱਗ ਰਿਹਾ, ਹੈ ਨਾ। ਇਸ ਲਈ ਨੱਕੜ ਦਾਦੀ ਕਿਹਨੂੰ ਕਿਹਾ ਜਾਂਦਾ? ਨੋਰਾ ਰਿਚਰਡ ਨੂੰ। Welcome ਜੀ, ਸਵਾਗਤ ਹੈ ਤੁਹਾਡਾ Exam victory ਦੇ ਵਿੱਚ, ਜਿਹੜਾ ਵੀ ਇੱਕ ਜਣਾ ਦੇਖ ਰਿਹਾ ਹੈਗਾ। ਤੇ ਉਸਨੇ ਦੁਲਹਨ ਨਾਂ ਦਾ ਪੰਜਾਬੀ ਇਕਾਂਗੀ ਮੁਕਾਬਲੇ ਲਈ ਲਿਖਿਆ। ਇਕਾਂਗੀ ਮੁਕਾਬਲੇ ਲਈ ਜਿਹੜਾ ਉਹਨੇ ਦੁਲਹਨ ਨਾਂ ਦਾ ਜਿਹੜਾ ਪੰਜਾਬੀ ਇਕਾਂਗੀ ਲਿਖਿਆ ਸੀ, ਉਹ ਮੁਕਾਬਲੇ ਲਈ ਲਿਖਿਆ ਸੀਗਾ, ਠੀਕ ਹੈ। ਜੋ 1913 ਦੇ ਮੁਕਾਬਲੇ ਦੇ ਵਿੱਚ ਕੀ ਹੋਇਆ ਸੀਗਾ? ਅੱਵਲ ਰਿਹਾ ਸੀ, ਪਹਿਲੇ ਨੰਬਰ ਤੇ ਜਿਹੜਾ ਆਇਆ ਸੀਗਾ। ਦੋ ਦੇਖਣ ਵਾਲੇ ਦੋ ਹੋ ਗਏ। Welcome ਜੀ, ਤੁਹਾਡਾ ਦੋਨਾਂ ਦਾ ਸਵਾਗਤ ਹੈ ਜੀ ਇੱਕ ਵਾਰ ਦੁਬਾਰਾ ਫਿਰ ਤੋਂ। ਤੇ ਜਿਹੜਾ ਆਈ ਸੀ ਨੰਦਾ ਸੀ, ਜਿਹਨੂੰ ਈਸ਼ਵਰ ਚੰਦਰ ਨੰਦਾ ਵੀ ਕਿਹਾ ਜਾਂਦਾ ਹੈ, ਸ਼ਾਰਟ ਫਾਰਮ ਦੀ, ਸ਼ਾਰਟ 'ਚ ਬੋਲ ਦਿੰਦੇ ਆ ਆਈ ਸੀ ਨੰਦਾ। ਇਹਨੂੰ ਪੰਜਾਬੀ ਨਾਟਕ ਦਾ ਪਿਤਾਮਾ ਹੋਣ ਦਾ ਅਤੇ ਦੁਲਹਨ ਇਕਾਂਗੀ ਨੂੰ ਪਹਿਲਾ ਆਧੁਨਿਕ ਪੰਜਾਬੀ ਨਾਟਕ ਹੋਣ ਦਾ ਕੀ ਹੈਗਾ, ਮਾਣ ਹਾਸਲ ਹੈ।
ਜਿਹੜਾ ਸੁਭੱਦਰਾ ਸੀਗਾ, ਸੁਭੱਦਰਾ 1920 ਦੇ ਵਿੱਚ ਲਿਖਿਆ ਗਿਆ। ਇਹ ਪਹਿਲਾ ਪੂਰਾ ਨਾਟਕ ਹੈਗਾ। ਸਭ ਤੋਂ ਪਹਿਲਾਂ ਕਿਹੜਾ ਲਿਖਿਆ ਗਿਆ ਸੀਗਾ? ਦੁਲਹਨ। ਦੁਲਹਨ ਤੋਂ ਬਾਅਦ ਕਿਹੜਾ ਗਾ? ਸੁਭੱਦਰਾ 1920 ਦੇ ਵਿੱਚ। ਇਹ ਪਹਿਲਾ ਪੂਰਾ ਨਾਟਕ ਮੰਨਿਆ ਜਾਂਦਾ ਗਾ। ਈਸ਼ਵਰ ਚੰਦਰ ਨੰਦਾ ਨੇ ਸਮਾਜਿਕ ਜੀਵਨ ਨਾਲ ਭਰਪੂਰ ਨਾਟਕ ਲਿਖੇ। ਉਸਨੇ ਆਪਣੇ ਨਾਟਕਾਂ ਵਿੱਚ ਪੇਂਡੂ ਜੀਵਨ ਦੀਆਂ ਵੀ ਜਿਹੜੀਆਂ ਸਮੱਸਿਆਵਾਂ ਨੂੰ ਪੇਸ਼ ਕੀਤਾ। ਆ ਜਾਂਦਾ ਤੁਹਾਨੂੰ ਕੁਐਸਚਨ ਦੇ ਵਿੱਚ ਇੱਦਾਂ ਆ ਜਾਂਦਾ ਗਾ ਕਿ ਜਿਹੜੇ ਈਸ਼ਵਰ ਚੰਦਰ ਨੰਦਾ ਨੇ ਜਿਹੜੇ ਆਪਣੇ ਨਾਟਕ ਲਿਖੇ, ਉਹ ਕਿਹਦੇ ਦੇ ਉੱਤੇ ਸੀਗੇ? ਅਤੇ ਉਹ ਸਮਾਜਿਕ ਜੀਵਨ ਦੇ ਉੱਤੇ ਵੀ ਸੀਗੇ ਅਤੇ ਪੇਂਡੂ ਜੀਵਨ ਦੀਆਂ ਜਿਹੜੀਆਂ ਸਮੱਸਿਆਵਾਂ ਸੀ, ਉਹਨਾਂ ਨੂੰ ਵੀ ਉਹਨਾਂ ਨੇ ਆਪਣੇ ਨਾਟਕਾਂ ਦੇ ਵਿੱਚ ਪੇਸ਼ ਕੀਤਾ। ਨੰਦਾ ਨੇ ਨਾਟਕਾਂ ਦਾ ਜਿਹੜਾ ਅੰਤ ਸੀ, ਉਹ ਸੁਖਾਂਤਕ ਅੰਤ ਕੀਤਾ ਗਾ, ਜੋ ਸ਼ੇਕਸਪੀਅਰ ਦੇ ਨਾਟਕਾਂ 'ਤੇ ਰੋਮਾਂਟਿਕ ਸੁਖਾਂਤਕ ਅੰਤਾਂ ਤੋਂ ਪ੍ਰਭਾਵਿਤ ਹੈ। ਜਿਹੜੇ ਉਹਨਾਂ ਦਾ ਮਤਲਬ ਕਿ ਨਾਟਕ ਸੀਗੇ, ਉਹਨਾਂ ਨੇ ਨਾਟਕਾਂ ਦਾ ਅੰਤ ਕੀ ਕੀਤਾ? ਸੁਖਾਂਤਕ ਕੀਤਾ। ਸ਼ੇਕਸਪੀਅਰ ਦੇ ਨਾਟਕਾਂ ਨਾਲ ਜਿਹੜਾ ਹੈਗੇ ਮਿਲਦੇ ਜੁਲਦੇ ਹੈਗੇ ਇਹ। ਇਹਨਾਂ ਦੀਆਂ ਜਿਹੜੀਆਂ ਰਚਨਾਵਾਂ ਸੀ, ਰਚਨਾਵਾਂ ਜ਼ਰੂਰ ਯਾਦ ਕਰ ਲਓ, ਰਚਨਾਵਾਂ ਜ਼ਰੂਰ ਆ ਜਾਂਦੀਆਂ ਨੇ। ਅਤੇ ਇਹਨਾਂ ਦਾ ਸੁਭੱਦਰਾ ਕਦੋਂ ਲਿਖਿਆ ਸੀ ਇਹਨਾਂ ਨੇ? 1920 ਦੇ ਵਿੱਚ ਲਿਖਿਆ ਸੀਗਾ। ਵਾਰ ਘਰ ਜਾਂ ਲੀਲੀ ਦਾ ਵਿਆਹ 1928 ਦੇ ਵਿੱਚ ਲਿਖਿਆ ਸੀਗਾ। ਸ਼ਾਮੂ ਸ਼ਾਹ 1928 ਦੇ ਵਿੱਚ। ਸੋਸ਼ਲ ਸਰਕਲ 1979 ਦੇ ਵਿੱਚ। ਕਿੰਨਾ ਗਾ ਇਹ? 1949। 49 ਨੂੰ ਕੀ ਬੋਲ ਦਿਆਂਗੇ ਆਪਾਂ? 1900, ਮੈਂ ਇਹਨਾਂ 'ਚ ਕਨਫਿਊਜ਼ ਹੋ ਜਾਂਦੀ ਹੈਗੀ, ਸੌਰੀ। ਇਕਾਂਗੀ ਸੰਗ੍ਰਹਿ, ਇਕਾਂਗੀ ਸੰਗ੍ਰਹਿ ਝਲਕਾਰੇ 1951 ਦੇ ਵਿੱਚ। ਇਹ ਕੀ ਸੀਗੇ? ਝਲਕਾਰੇ ਇਕਾਂਗੀ ਸੰਗ੍ਰਹਿ ਸੀਗਾ ਉਹਨਾਂ ਦਾ 1951 ਦੇ ਵਿੱਚ। ਕੀ ਸੀਗਾ ਇਹ ਜਿਹੜਾ ਛਪਿਆ ਸੀਗਾ? ਜਿਹੜੇ ਲਿਸ਼ਕਾਰੇ ਸੀਗੇ, ਉਹ 1953 ਦੇ ਵਿੱਚ, ਚਮਕਾਰੇ 1966 ਦੇ ਵਿੱਚ। ਇਹ ਯਾਦ ਕਰ ਲਿਓ, ਸੰਨ ਚਾਹੇ ਨਾ ਯਾਦ ਕਰਿਓ, ਇਹ ਕੋਈ ਕੰਪਲਸਰੀ ਨਹੀਂ, ਪਰ ਜਿਹਨੇ ਮੇਨ ਨੇ ਜਿਹੜੇ ਉਹ ਯਾਦ ਕਰ ਲਿਓ, ਠੀਕ ਆ। ਇਕਾਂਗੀ ਦੁਲਹਨ, ਜਿਹਨੂੰ ਸੁਹਾਗ ਵੀ ਬੋਲਿਆ ਜਾਂਦਾ ਗਾ, ਬੇਬੇ ਰਾਮ ਭਜਨੀ, ਇਹ ਸੀ ਕੀ ਸੀਗੇ? ਇਕਾਂਗੀ ਸੀਗੀ ਇਹ। ਆਪਾਂ ਪੜ੍ਹੀਆਂ ਵੀ ਹੋਈਆਂ ਨੇ ਬੇਬੇ ਰਾਮ ਭਜਨੀ, ਆਪਾਂ ਨੂੰ ਪਤਾ ਨਹੀਂ ਕਿਹੜੀ ਕਲਾਸ ਦੇ ਵਿੱਚ ਵੀ ਸੀਗੀਆਂ ਇਹ। ਜਿੰਨ, ਬੇਈਮਾਨ, ਚੋਰ ਕੌਣ, ਮਾਂ ਦਾ ਡਿਪਟੀ, ਬਾਬੇ ਘਸੀਟੇ ਦੀ ਨਾਨਕ ਮੰਡਲੀ, ਮੌਨਧਾਰੀ, ਇਹ ਸਾਰੀਆਂ ਕੀ ਨੇ? ਉਹਨਾਂ ਦੀਆਂ ਇਕਾਂਗੀਆਂ ਨੇ। ਪਹਿਲਾਂ ਜਿਹੜੇ ਸੀਗੇ ਉਹ ਪੜ੍ਹੇ ਸੀ ਆਪਾਂ ਨਾਟਕ। ਇਹ ਆਈ ਸੀ ਨੰਦਾ ਦੀਆਂ ਕੀ ਨੇ? ਇਕਾਂਗੀਆਂ ਨੇ। ਇਹ ਯਾਦ ਕਰ ਲਿਓ, ਇਹ ਯਾਦ ਕਰਨ ਵਾਲੀਆਂ ਨੇ। ਕਿਹੜੀਆਂ ਨੇ ਇਕਾਂਗੀਆਂ? ਆਪਾਂ ਦੁਬਾਰਾ ਰਿਪੀਟ ਕਰ ਲੈਂਦੇ ਹਾਂ। ਦੁਲਹਨ, ਬੇਬੇ ਰਾਮ ਭਜਨੀ, ਜਿੰਨ, ਬੇਈਮਾਨ, ਚੋਰ ਕੌਣ, ਮਾਂ ਦਾ ਡਿਪਟੀ, ਬਾਬੇ ਘਸੀਟਦੇ ਦੀ ਨਾਟਕ ਮੰਡਲੀ, ਘਸੀਟੇ ਦੀ ਨਾਟਕ ਮੰਡਲੀ, ਮੌਨਧਾਰੀ, ਠੀਕ ਹੈ।
ਉਸ ਤੋਂ ਬਾਅਦ ਆਪਾਂ ਅੱਗੇ ਪੜ੍ਹਦੇ ਆਂਗੇ ਸੰਤ ਸਿੰਘ ਸੇਖੋਂ। ਸੰਤ ਸਿੰਘ ਸੇਖੋਂ ਸੀਗਾ ਜਿਹੜਾ, ਇਹਨਾਂ ਦਾ ਜਨਮ ਹੋਇਆ ਸੀਗਾ 30 ਮਈ 1908 ਦੇ ਵਿੱਚ। ਤੇ ਕਦੋਂ ਤੱਕ ਇਹ ਇਸ ਦੁਨੀਆ ਤੇ ਰਹੇ? 7 ਅਕਤੂਬਰ 1957 ਤੱਕ। ਤੇ ਜਿਹੜੇ ਸੇਖੋਂ ਸੀਗੇ, ਇਹ ਪੰਜਾਬੀ ਦੇ ਬਹੁਪੱਖੀ ਸਾਹਿਤਕਾਰ ਇਹਨਾਂ ਨੂੰ ਮੰਨਿਆ ਜਾਂਦਾ ਗਾ। ਬਹੁਪੱਖੀ ਸਾਹਿਤਕਾਰ ਕਿਹਨੂੰ ਮੰਨਿਆ ਜਾਂਦਾ? ਸੰਤ ਸਿੰਘ ਸੇਖੋਂ ਨੂੰ। ਤੇ ਇਸਨੇ ਨਾਟਕ, ਇਕਾਂਗੀ, ਕਹਾਣੀ, ਨਾਵਲ, ਆਲੋਚਨਾ, ਨਿਬੰਧ ਆਦਿ ਸਭ ਸਾਹਿਤ ਰੂਪਾਂ ਵਿੱਚ ਰਚਨਾ ਕਰਕੇ ਆਪਣੀ ਪ੍ਰਤਿਭਾ ਦਾ ਸਿੱਕਾ ਜਿਹੜਾ ਜਮਾਇਆ ਸੀਗਾ। ਜੇ ਪੁੱਛ ਲਿਆ ਜਾਵੇ ਜਿਹੜੇ ਸੰਤ ਸਿੰਘ ਸੇਖੋਂ ਸੀਗੇ ਵੀ ਉਹਨਾਂ ਨੇ ਕਿਹੜੀਆਂ-ਕਿਹੜੀਆਂ ਜਿਹੜੇ ਆਪਣੇ ਸਾਹਿਤ ਦੇ ਵਿੱਚ ਰਚਨਾ ਕੀਤੀਆਂ, ਸਾਹਿਤ ਰੂਪ ਉਹਨਾਂ ਨੇ ਕਿਹੜੇ-ਕਿਹੜੇ ਰਚੇ, ਨਾਟਕਾਂ ਦੇ ਵਿੱਚ ਵੀ ਉਹਨਾਂ ਨੇ ਆਪਦਾ ਹੱਥ ਅਜਮਾਇਆ, ਇਕਾਂਗੀ ਦੇ ਵਿੱਚ ਵੀ, ਕਹਾਣੀ ਦੇ ਵਿੱਚ ਵੀ, ਨਾਵਲ ਦੇ ਵਿੱਚ ਵੀ, ਆਲੋਚਨਾ ਦੇ ਵਿੱਚ ਵੀ, ਠੀਕ ਹੈ। ਇਹ ਸਾਰੀਆਂ ਰਚਨਾਵਾਂ ਸੀਗੀਆਂ ਜਿਹੜੀਆਂ ਉਹਨਾਂ ਨੇ ਰਚੀਆਂ ਸੀਗੀਆਂ, ਇਹਨਾਂ ਤੇ ਹੱਥ ਅਜਮਾਇਆ ਸੀਗਾ। ਤੇ ਇਸ ਲਈ ਉਹਨਾਂ ਨੂੰ, ਸੇਖੋਂ ਨੂੰ ਪੰਜਾਬੀ ਸਾਹਿਤ ਦਾ ਬਾਬਾ ਬੋਹੜ ਵੀ ਕਿਹਾ ਜਾਂਦਾ ਗਾ। ਬਾਬਾ ਬੋਹੜ ਜੇ ਪੁੱਛ ਲਿਆ ਜਾਵੇ ਕਿਹਨੂੰ ਕਿਹਾ ਜਾਂਦਾ, ਤਾਂ ਸੰਤ ਸਿੰਘ ਸੇਖੋਂ ਨੂੰ ਬਾਬਾ ਬੋਹੜ ਕਿਹਾ ਜਾਂਦਾ ਗਾ। ਸੇਖੋਂ ਦਾ ਖੁਦ ਦਾ ਕਹਿਣਾ ਗਾ ਕਿ ਨਾਟਕ ਸਿਰਫ ਖਿੜਦੰਤ ਹੀ ਨਹੀਂ ਬਲਕਿ ਪੜਦੰਤ ਵੀ ਹੁੰਦੇ ਨੇ, ਠੀਕ ਆ। ਜਿਹੜੇ ਕਹਿੰਦਾ ਸੇਖੋਂ ਦਾ, ਕਿਹੜੇ ਸਾਹਿਤਕਾਰ ਦਾ, ਕਿਹੜੇ ਇਕਾਂਗੀਕਾਰ ਦਾ, ਕਿਹੜੇ ਨਾਟਕਕਾਰ ਦਾ ਤੁਹਾਡੇ ਤੋਂ ਪੁੱਛ ਲਿਆ ਜਾਵੇ ਕਿ ਖਿੜਦੰਦ ਤੇ ਪੜਦੰਦੜ ਇਹ ਕਿਹਨੇ ਕਿਹਾ ਗਾ, ਤਾਂ ਇਹ ਕਿਹਨੇ ਕਿਹਾ ਗਾ? ਸੰਤ ਸਿੰਘ ਸੇਖੋਂ ਨੇ। ਸੇਖੋਂ ਬੌਧਿਕ ਧਾਰਾ ਦਾ ਯਥਾਰਥਵਾਦੀ ਨਾਟਕਕਾਰ ਮੰਨਿਆ ਜਾਂਦਾ ਗਾ। ਇਹਦੇ ਉੱਤੇ ਮਾਰਕਸਵਾਦੀ ਵਿਚਾਰਧਾਰਾ ਦਾ ਵੀ ਬਹੁਤ ਜ਼ਿਆਦਾ ਪ੍ਰਭਾਵ ਹੈਗਾ। ਤੇ ਜਿਹੜੀਆਂ ਇਹਦੀਆਂ ਇਕਾਂਗੀਆਂ ਨੇ, ਇਕਾਂਗੀ ਸੰਗ੍ਰਹਿ ਇਹਦਾ ਕੀ ਹੈਗਾ? ਛੇ ਘਰ, 1900 ਕਿੰਨੇ ਦੇ ਵਿੱਚ ਛਪਿਆ ਸੀਗਾ? 41 ਦੇ ਵਿੱਚ ਛੇ ਘਰ। ਤੇ ਪੰਜ ਇਕਾਂਗੀਆਂ, ਮਹਾਤਮਾ, ਪੁੱਤ, ਹੜਤਾਲ, ਇੱਕ ਐਤਵਾਰ, ਭਾਬੀ ਅਤੇ ਕਾਵਿ ਨਾਟਕ ਬਾਬਾ ਬੋਹੜ। ਇਹ ਸਾਰੇ ਇਹਦੇ ਕੀ ਸੀਗੇ? ਇਕਾਂਗੀ ਸੰਗ੍ਰਹਿ ਸੀਗੇ ਇਹ ਸੰਤ ਸਿੰਘ ਸੇਖੋਂ ਦੇ। ਤਪਿਆ ਕਿਉਂ ਖਪਿਆ, ਠੀਕ ਆ, ਵਿਹੁਲੀ ਕਾਵਿ ਨਾਟਕ ਸੀਗਾ। ਬਾਬਾ ਬੋਹੜ ਵੀ ਇੱਕ ਕਾਵਿ ਨਾਟਕ ਸੀਗਾ ਇਹਦਾ। ਤੇ ਜਿਹੜੀਆਂ ਪ੍ਰਸਿੱਧ ਇਕਾਂਗੀਆਂ ਕਿਹੜੀਆਂ ਨੇ ਸੰਤ ਸਿੰਘ ਸੇਖੋਂ ਦੀਆਂ? ਮਹਾਤਮਾ, ਹੜਤਾਲ, ਨਿਸ਼ਾਤ ਬਾਗ ਵਿੱਚ, ਲੇਡੀ ਡਾਕਟਰ, ਬਾਬਾ ਬੋਹੜ, ਦੂਜਾ ਵਿਆਹ, ਪਿਤਾ ਪੁਰਖੀ, ਪਿਓ ਵਾਲੀ ਘੋੜੀ ਇਤਿਹਾਸਕ ਇਕਾਂਗੀ ਮੰਨੀ ਜਾਂਦੀ ਹੈਗੀ, ਸ਼ਾਂਤੀ ਦਾ ਪੁੰਜ। ਇਹ ਸਾਰੀਆਂ ਕੀ ਨੇ? ਸੰਤ ਸਿੰਘ ਸੇਖੋਂ ਦੀਆਂ ਇਕਾਂਗੀਆਂ ਨੇ।
ਪ੍ਰਸਿੱਧ ਇਕਾਂਗੀਆਂ ਨੇ, ਜਿਨ੍ਹਾਂ ਦੇ ਉੱਤੇ ਪੁੱਛ ਲਿਆ ਜਾਂਦਾ ਵੀ ਆਹ ਜਿਹੜੀ ਹੈਗੀ ਇਕਾਂਗੀ ਦਾ ਨਾਮ ਦੱਸੋ ਕਿਹਦੀ ਹੈਗੀ ਇਹ। ਨਾਟਕ, ਅੱਗੇ ਨਾਟਕ ਜਿਹੜੇ ਨੇ ਇਹਦੇ ਭੂਮੀਦਾਨ ਕਲਾਕਾਰ 1945 ਦੇ ਵਿੱਚ ਪਹਿਲਾ ਪੂਰਾ ਨਾਟਕ ਪੁਰਾਣਿਕ ਨਾਟਕ ਮੰਨਿਆ ਜਾਂਦਾ ਗਾ। ਨਲ ਦਮਯੰਤੀ 1960 ਦੇ ਵਿੱਚ, ਨਾਰਕੀ 1953 ਦੇ ਵਿੱਚ। ਇਤਿਹਾਸਿਕ ਨਾਟਕ ਜਿਹੜੇ ਨੇ ਮੋਇਆ ਸਾਰ ਨਾ ਕਾਈ, ਬੇੜਿਓ ਬੰਧਨ ਨਾ ਸਕਿਓ, ਬੇੜਾ ਬੰਧਨ ਨਾ ਸਕਿਓ 1954 ਦੇ ਵਿੱਚ ਨੇ ਦੋਨੇ ਇਹ ਲਿਖੇ ਹੋਏ। ਵਾਰਿਸ਼ 1955 ਦੇ ਵਿੱਚ, ਬੰਦਾ ਬਹਾਦਰ 1985 ਦੇ ਵਿੱਚ, ਵੱਡਾ ਘੱਲੂਘਾਰਾ 1986 ਦੇ ਵਿੱਚ, ਮਿੱਤਰ ਪਿਆਰਾ 1971 ਦੇ ਵਿੱਚ। ਭਾਰਤੀ ਸਾਹਿਤ ਅਕਾਦਮੀ ਅਵਾਰਡ ਵੀ ਮਿਲਿਆ ਸੀਗਾ। ਭਾਰਤੀ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ ਸੀਗਾ? 1972 ਦੇ ਵਿੱਚ। ਇਹ ਜ਼ਰੂਰ ਯਾਦ ਕਰ ਲਿਆ ਕਰੋ, ਇਹ ਸੰਨ ਵੀ ਯਾਦ ਕਰ ਲਿਆ ਕਰੋ ਵੀ ਮਿੱਤਰ ਪਿਆਰਾ ਜਿਹੜਾ ਗਾ ਇਹ ਕਦੋਂ ਲਿਖਿਆ ਸੀਗਾ ਨਾਟਕ? 1971 ਦੇ ਵਿੱਚ ਲਿਖਿਆ ਸੀਗਾ। ਤੇ ਸਾਹਿਤ ਅਕਾਦਮੀ ਜਿਹੜਾ ਅਵਾਰਡ ਮਿਲਿਆ ਸੀਗਾ ਇਹਨਾਂ ਨੂੰ, ਉਹ ਕਦੋਂ ਮਿਲਿਆ ਸੀ? 1972 ਦੇ ਵਿੱਚ। ਠੀਕ ਆ, ਇਹ ਸੰਨ ਜਿਹੜੇ ਨੇ ਅਵਾਰਡ ਵਾਲੇ ਸੰਨ ਨੇ, ਇਹ ਜ਼ਰੂਰ ਯਾਦ ਕਰ ਲਿਆ ਕਰੋ, ਇਹ ਇੰਪੋਰਟੈਂਟ ਨੇ, ਇਹ ਪੁੱਛ ਲਏ ਜਾਂਦੇ ਨੇ। ਜ਼ਿਆਦਾ ਨਹੀਂ, ਚੱਲ ਕਈ ਵਾਰ ਪੁੱਛਦੇ ਹੈਗੇ ਸੰਨ, ਤੇ ਉਹਨਾਂ ਦੀਆਂ ਜਿਹੜੀਆਂ ਲਿਖਤਾਂ ਹੁੰਦੀਆਂ ਨੇ, ਰਚਨਾ ਹੁੰਦੀਆਂ ਨੇ, ਉਹ ਜ਼ਰੂਰ ਪੁੱਛ ਲਈਆਂ ਜਾਂਦੀਆਂ ਨੇ। ਸਿਆਲਾਂ ਦੀ ਨੱਡੀ, ਇਹ ਹੈਗੀ ਸਿਆਲਾਂ ਦੀ ਨੱਡੀ, ਇਹ ਵੀ ਉਹਨਾਂ ਦਾ ਨਾਟਕ ਹੈਗਾ। ਅੱਗੇ ਆਪਣੇ ਲਵੇ ਹੈਗੇ ਨੇ ਗੁਰਦਿਆਲ ਸਿੰਘ ਫੁੱਲ, ਗੁਰਦਿਆਲ ਸਿੰਘ ਖੋਸਲਾ, ਆਪਾਂ ਡਾਕਟਰ ਹਰਚਰਨ ਸਿੰਘ ਕਰ ਲੈਂਦੇ ਹੈਗੇ। ਡਾਕਟਰ ਹਰਚਰਨ ਸਿੰਘ, ਜਿਨ੍ਹਾਂ ਦਾ ਜਨਮ 10 ਦਸੰਬਰ 1914 ਦੇ ਵਿੱਚ ਹੋਇਆ ਤੇ ਇਸ ਦੁਨੀਆ ਦੇ ਉੱਤੇ ਕਿੰਨੇ ਤੱਕ ਰਹੇ? 12 ਅਪ੍ਰੈਲ 2006 ਤੱਕ। ਠੀਕ ਹੈ, ਤੇ ਉਸਨੇ ਪੰਜਾਬੀ ਵਿੱਚ ਸਭ ਤੋਂ ਵੱਧ ਜਿਹੜੇ ਸੀਗੇ ਨਾਟਕ ਲਿਖੇ ਸੀ। ਡਾਕਟਰ ਹਰਚਰਨ ਸਿੰਘ ਦੇ ਸਭ ਤੋਂ ਵੱਧ ਜਿਹੜੇ ਨੇ ਨਾਟਕ ਮੰਨੇ ਜਾਂਦੇ ਆ ਪੰਜਾਬੀ ਦੇ ਵਿੱਚ। ਜੇ ਕੁਐਸਚਨ ਆ ਸਕਦਾ ਤੁਹਾਨੂੰ ਇੱਦਾਂ ਬਣ ਕੇ ਕਿ ਪੰਜਾਬੀ ਦੇ ਵਿੱਚ ਸਭ ਤੋਂ ਵੱਧ ਨਾਟਕ ਲਿਖਣ ਵਾਲਾ ਕੌਣ ਹੈਗਾ, ਤਾਂ ਡਾਕਟਰ ਹਰਚਰਨ ਸਿੰਘ ਹੈਗਾ ਪੰਜਾਬੀ ਦੇ ਵਿੱਚ ਸਭ ਤੋਂ ਵੱਧ ਜਿਹਨੇ ਨਾਟਕ ਲਿਖੇ ਨੇ। ਤੇ ਇਹਦੇ ਕਾਰਨ ਹੀ ਉਸ ਨੂੰ ਪੰਜਾਬੀ ਨਾਟਕ ਦਾ ਬਾਬਾ ਬੋਹੜ ਵੀ ਕਿਹਾ ਜਾਂਦਾ ਗਾ, ਕਿਉਂਕਿ ਉਹਨੇ ਬਹੁਤ ਜ਼ਿਆਦਾ ਪੰਜਾਬੀ ਦੇ ਵਿੱਚ ਨਾਟਕ ਲਿਖੇ ਨੇ, ਜਿਹਦੇ ਕਰਕੇ ਉਹਨੂੰ ਬਾਬਾ ਬੋਹੜ ਕਿਹਾ ਜਾਂਦਾ ਗਾ। ਹਰਚਰਨ ਸਿੰਘ ਨੂੰ ਇਸ ਖੇਤਰ ਦੇ ਵਿੱਚ, ਜਿਹੜਾ ਖੇਤਰ ਸੀ ਇਹਦੇ ਵਿੱਚ ਨੰਦਾ ਦਾ ਸਾਹਿਤਿਕ ਵਾਰਸ ਵੀ ਮੰਨਿਆ ਜਾਂਦਾ ਗਾ। ਨੰਦਾ ਦਾ ਸਾਹਿਤਿਕ ਵਾਰਸ ਕਿਸ ਨੂੰ ਮੰਨਿਆ ਜਾਂਦਾ ਹੈ? ਤਾਂ ਇਹ ਵੀ ਆਪਸ਼ਨ ਆ ਸਕਦੀਆਂ ਨੇ, ਉਹਨਾਂ ਦੇ ਨਾਮ ਪਾਏ ਜਾ ਸਕਦੇ ਨੇ ਕਹਾਣੀਕਾਰ ਜਿਹੜੀ ਇਕਾਂਗੀਕਾਰਾਂ ਦੇ, ਤਾਂ ਡਾਕਟਰ ਹਰਚਰਨ ਸਿੰਘ ਨੂੰ ਨੰਦਾ ਦਾ ਸਾਹਿਤਿਕ ਵਾਰਸ ਵੀ ਜਿਹੜਾ ਕੀ ਹੈਗਾ ਮੰਨਿਆ ਜਾਂਦਾ।
ਸ਼ਤਾਬਦੀ ਨਾਟਕਾਂ ਦੀ ਪੇਸ਼ਕਾਰੀ ਵਿੱਚ ਉਸ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। ਜਿਹੜੇ ਉਹਦੇ ਇਕਾਂਗੀ ਸੰਗ੍ਰਹਿ ਨੇ, ਇਕਾਂਗੀ ਸੰਗ੍ਰਹਿ ਕਿਹੜੇ ਕਿਹੜੇ ਨੇ ਉਹਨਾਂ ਦੇ? ਜੀਵਨ ਲੀਲਾ 1940 ਦੇ ਵਿੱਚ, ਸਪਤਰਿਸ਼ੀ 1942 ਦੇ ਵਿੱਚ, ਮੁੜਕੇ ਦੀ ਖੁਸ਼ਬੂ 1960-61 ਦੇ ਵਿੱਚ, ਇਤਿਹਾਸ ਜਵਾਬ ਮੰਗਦਾ ਹੈ। ਇਹ ਜਿਹੜੇ ਕੀ ਨੇ ਇਕਾਂਗੀ ਸੰਗ੍ਰਹਿ ਨੇ ਉਹਨਾਂ ਦੇ। ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਇੰਪੋਰਟੈਂਟ ਇਕਾਂਗੀਆਂ ਨੇ, ਉਹ ਕਿਹੜੀਆਂ ਕਿਹੜੀਆਂ ਨੇ? ਉਹ ਹੈਗੀਆਂ ਨੇ ਜੀ ਕਿਰਤ ਦਾ ਸਤਿਕਾਰ, ਮੜੀਆਂ ਦੀ ਪੂਜਾ, ਨਵਾਂ ਚਾਨਣ, ਹੜਤਾਲ, ਸਰਬੱਤ ਦਾ ਭਲਾ, ਕਲਾਕਾਰ, ਲੁਕਣ ਮੀਟੀ, ਵਰਦੀ ਲੋੜ, ਰੋਟੀ ਦਾ ਸਵਾਲ, ਮੁੜਕੇ ਦੀ ਖੁਸ਼ਬੂ, ਚਿੜੀਆਂ ਦਾ ਮਰਨਾ, ਰਾਮ ਰਾਜ। ਇਹ ਸਾਰੇ ਕੀ ਨੇ? ਉਹਨਾਂ ਦੀਆਂ ਇਕਾਂਗੀਆਂ ਦੇ ਨਾਮ ਨੇ ਜਿਹੜੀਆਂ ਉਹਨਾਂ ਨੇ ਲਿਖੀਆਂ ਨੇ। ਮਨ ਦੀ ਮਨ ਵਿੱਚ, ਇਹ ਵੀ ਉਹਨਾਂ ਦੀ ਹੀ ਹੈਗੀ, ਮਨ ਦੀ ਮਨ ਵਿੱਚ ਇਕਾਂਗੀ। ਅੱਗੇ ਉਹਨਾਂ ਦੇ ਜਿਹੜੇ ਨਾਟਕ ਨੇ, ਉਹਨਾਂ ਦਾ ਕੀ, ਕਿਹੜੇ ਕਿਹੜੇ ਨਾਟਕ ਉਹਨਾਂ ਦੇ? ਕਮਲਾ ਕੁਮਾਰੀ 1937 ਦੇ ਵਿੱਚ, ਰਾਜਾ ਪੋਰਸ, ਠੀਕ ਆ, ਖੇਡਣ ਦੇ ਦਿਨ ਚਾਰ, ਅਣਜੋੜ, ਰਤਾ ਸਾਲੂ। ਸ਼ੋਭਾ ਸ਼ਕਤੀ ਔਰਤ ਦੇ ਸੰਘਰਸ਼ ਦੀ ਪੇਸ਼ਕਾਰੀ ਕਰਦਾ। ਕੁਐਸਚਨ ਜੇ ਤੁਹਾਨੂੰ ਬਣ ਕੇ ਆ ਜੇ, ਸ਼ੋਭਾ ਸ਼ਕਤੀ ਹੈ ਜਿਹੜਾ ਨਾਟਕ, ਸ਼ੋਭਾ ਸ਼ਕਤੀ ਨਾਟਕ ਕਿਹਦਾ ਗਾ? ਠੀਕ ਹੈ, ਇੱਦਾਂ ਵੀ ਆ ਸਕਦਾ, ਜਾਂ ਸ਼ੋਭਾ ਸ਼ਕਤੀ ਨਾਟਕ ਹਰਚਰਨ ਸਿੰਘ ਦਾ ਜਿਹੜਾ ਗਾ, ਤੇ ਹਰਚਰਨ ਸਿੰਘ ਦਾ ਉਹ ਕਿਹੜਾ ਨਾਟਕ ਹੈ ਜਿਹੜਾ ਔਰਤ ਦੇ ਸੰਘਰਸ਼ ਦੀ ਪੇਸ਼ਕਾਰੀ ਕਰਦਾ? ਤਾਂ ਸ਼ੋਭਾ ਸ਼ਕਤੀ ਹੈਗੀ। ਕੰਚਨ ਮਾਟੀ, ਕੱਲ੍ਹ ਅੱਜ ਤੇ ਭਲਕ, ਭਾਰਤੀ ਸਾਹਿਤ ਅਕਾਦਮੀ ਪੁਰਸਕਾਰ ਕਿੰਨੇ ਦੇ ਵਿੱਚ ਮਿਲਿਆ ਸੀਗਾ ਜੀ? ਇਹ 1973 ਦੇ ਵਿੱਚ ਮਿਲਿਆ ਸੀਗਾ। ਕੱਲ੍ਹ ਅੱਜ ਤੇ ਭਲਕ, ਡਾਕਟਰ ਹਰਭਜਨ ਸਿੰਘ ਦੇ ਜਿਹੜਾ ਹੈ, ਇਹ ਉਹਨਾਂ ਨੇ ਲਿਖਿਆ ਸੀਗਾ ਨਾਟਕ ਕੱਲ੍ਹ ਅੱਜ ਤੇ ਭਲਕ। ਸਾਹਿਤ ਅਕਾਦਮੀ ਪੁਰਸਕਾਰ ਮਿਲਿਆ 1973 ਦੇ ਵਿੱਚ। ਮਸੀਹਾ ਸੂਲੀ ਤੇ ਮੁਸਕਾਇਆ, ਭਗਤ ਸਿੰਘ। ਤੇਰੇ ਘਰ ਸੋ ਮੇਰੇ ਘਰ, ਸਮਾਜਿਕ ਸਮੱਸਿਆ ਸੁਧਾਰਵਾਦੀ। ਉਸ ਤੋਂ ਬਾਅਦ ਕਿਹੜਾ ਸੀਗਾ ਜੀ ਇਹ? ਕੰਚਨ ਮਾਟੀ, ਸਮਾਜਿਕ ਸੁਧਾਰਵਾਦੀ ਨਾਟਕ ਹੈਗਾ ਇਹ। ਦੇਖਣ ਕਬੀਰਾ ਰੋਇਆ, ਕਬਹੂ ਨਾ ਛਾਡੇ ਖੇਤ। ਜਿਹੜੇ ਇਤਿਹਾਸਕ ਨਾਟਕ ਸੀਗੇ ਉਹਨਾਂ ਦੇ, ਰਾਜਾ ਪੋਰਸ ਸੀਗਾ, ਚਮਕੌਰ ਦੀ ਗੜ੍ਹੀ ਸੀ, ਪੁੰਨਿਆਂ ਦਾ ਚੰਨ, ਇਤਿਹਾਸ ਜਵਾਬ ਮੰਗਦਾ ਹੈ, ਮਿੱਟੀ
ਆ ਰਾਜੂ ਕਿੱਧਰ ਗਏ ਹੈ?
ਇੱਥੇ ਹਾਂ।
ਸੌਰੀ, ਕਿੱਥੇ ਸੀਗੇ ਆਪਾਂ? ਚਮਕੌਰ ਦੀ ਗੜ੍ਹੀ, ਪੁੰਨਿਆ ਦਾ ਚੰਨ, ਇਤਿਹਾਸ ਜਵਾਬ ਮੰਗਦਾ ਹੈ, ਮਿੱਟੀ ਧੁੰਦ ਜਗ ਚਾਨਣ ਹੋਏ, ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਨਾਟਕ ਹੈਗਾ ਇਹ, ਤੇ ਸਰਹੰਦ ਦੀ ਕੰਧ। ਇੱਕ ਸੈਕਿੰਡ, 2 ਮਿੰਟ ਰੁਕ ਜਾਓ, 2 ਮਿੰਟ ਰੁਕ ਜਾਓ, ਮੈਂ ਦਿੰਦੀ ਹਾਂ, 2 ਮਿੰਟ ਰੁਕ ਜਾਓ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਨਾਟਕ ਸੀਗਾ ਤੇ ਕਾਮਾਗਾਟਾ ਮਾਰੂ, ਇਹ ਸੀਗੇ ਜਿਹੜੇ ਸੀਗੇ ਆਪਣੇ ਡਾਕਟਰ ਹਰਭਜਨ ਸਿੰਘ ਨਾਲ ਰਿਲੇਟਡ, ਠੀਕ ਆ। ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਇੱਕ ਇਹ ਵੀ ਸੀਗੀ ਉਹਨਾਂ ਦੀ। ਤੇ ਹਾਂਜੀ, ਇਹ ਸਾਰੇ ਸੀਗੇ ਆਪਣੇ ਜਿਹੜੇ ਇਕਾਂਗੀਕਾਰ ਤੇ ਨਾਟਕਕਾਰ, ਜਿਨ੍ਹਾਂ ਨੇ ਆਪਣੀਆਂ ਇਕਾਂਗੀਆਂ ਲਿਖੀਆਂ, ਨਾਟਕ ਲਿਖੇ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ? ਅੱਜ ਆਪਾਂ ਲਾਈਵ ਹੋਏ ਹਾਂ ਥੋੜ੍ਹਾ ਜਿਹਾ ਅਜੀਬ ਢੰਗ ਨਾਲ, ਮੈਨੂੰ ਵੀ ਇੰਨਾ ਥੋੜ੍ਹਾ ਜਿਹਾ ਹੋਇਆ। ਅੱਜ ਦੋ ਬੱਚੇ ਨੇ ਜਿਹੜੇ ਲਾਈਵ ਜੁੜੇ ਹੋਏ ਹੈਗੇ, ਇਹ ਉਦੋਂ ਦੇ ਜੁੜੇ ਹੋਏ ਹੈਗੇ ਜਦੋਂ ਦੇ ਮੈਂ ਕਲਾਸ ਸਟਾਰਟ ਕੀਤੀ ਹੈਗੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜਿਹੜੇ ਦੇਖ ਰਹੇ ਨੇ ਇਹ ਵੀਡੀਓ ਨੂੰ। ਸੋ thank you ਬੱਚੇ, ਬਾਏ ਬਾਏ। ਕੱਲ੍ਹ ਫਿਰ ਮਿਲਾਂਗੇ ਆਪਾਂ ਇਸੇ ਟਾਈਮ 'ਤੇ, ਲਾਈਵ ਮਿਲਾਂਗੇ। ਹੁਣ ਆਪਾਂ ਲਾਈਵ ਮਿਲਿਆ ਕਰਾਂਗੇ। ਥੋੜ੍ਹੇ ਜਿਹੇ ਕੋਈ ਵੀ ਕੋਈ ਗੱਲਬਾਤ ਹੁੰਦੀ ਹੈ, ਕਮੈਂਟ ਦੇ ਵਿੱਚ ਸਾਨੂੰ ਦੱਸਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਮੈਨੂੰ।